26 ਦੀ ਦੇ ਦੂੰਗਾ ਜੇ ਤੈਨੂੰ ਹੁਣ ਇਹ ਤੂੰ ਘੱਟ ਨਹੀਂ ਦੇਣੀ।
15 ਦੀਆਂ ਦੇ ਤਿੰਨੇ।
ਉਹ ਭਰਾਵਾ ਰਾਮ ਰਾਮ ਕਰ।
ਠੀਕ ਆ ਫਿਰ ਕਿ ਨਹੀਂ ਬਾਈ?
ਸਹੀ ਆ।
ਹੋਰ ਗਲਤ ਪੈਸੇ ਥੋੜਾ ਲਵਾਂ, ਪੱਕਾ ਬੰਦਾ ਤੂੰ ਹੈ ਕਿ ਨਹੀਂ?
ਕੋਈ ਨੀ, ਹੋਰ ਕੀ ਹੈ।
ਜਾ
ਉਹ ਫੜ, ਉਹ ਭਰਾਵਾ ਮੈਂ ਕਿ ਨਹੀਂ ਦਿੰਦਾ ਇੰਨੇ ਦੀ ਤਾਂ।
ਲੈ ਜੀ।
ਲਓ ਵੀ ਰੁਖਾਲਾ ਮੰਡੀ ਤੇ ਦੋਸਤੋ ਪਹੁੰਚੇ
ਹਾਂ ਨਾ ਕਹਿ ਦੇ ਬਾਈ ਯਾਰ
ਨਹੀਂ ਹੁੰਦਾ, 26 ਤੋਂ ਘੱਟ ਨਹੀਂ ਹੋ ਸਕਦਾ ਯਾਰ,
ਆ ਭੋਲਾ ਗੁਰੂਸਰ ਵਾਲਾ।
ਹੈ
26।
ਆਹ ਤਿੰਨ ਨਗ ਆ ਇਹਦੇ ਕੋਲੇ, ਇੱਕ ਤਾਂ ਬੱਕਰੀ ਆ,
ਉਹ ਨਹੀਂ ਯਾਰ, ਕਿਉਂ ਐਵੇਂ ਨਕਾਤੀਆਂ ਮਾਰੀ
ਪਾਲਾ ਯਾਰ ਨਕਾਤੀਆਂ ਲੈ
ਇੱਕ ਆ ਪੱਠ ਆ,
ਆ ਕੱਲੀ ਪਾਠੀ ਆ ਇੰਨੇ ਦੀ ਤਾਂ 16 17 ਦੀ ਪੱਠ ਚਿੱਟੇ ਅੱਖ ਦੀ।
ਤੇ ਐਸ ਪੱਠ ਦੇ ਮਗਰ ਚਿੱਟੀ ਅੱਖ ਦੀ ਪੱਠ ਆ, ਕੰਨ ਤਾਂ ਥੋੜਾ ਜਿਹਾ ਟੁੱਟਿਆ ਵਾ।
ਉਹ ਨਹੀਂ
ਛੱਡ, ਵੀਡੀਓ 'ਚ ਤਾਂ ਆ ਜਾਂਦੇ।
ਆ ਗਿਆ ਉਹ ਨਾ ਖਿੱਚਣਾ ਪੁੱਤ, ਥੋੜਾ ਕੰਨ ਪੋਲਾ ਤੇ ਪਰ ਅੱਖ ਚਿੱਟੀ ਆ ਪੱਠ ਦੀ।
ਤੁਹਾਡੀ ਲੈ ਰਹੇ ਵੀਡੀਓ ਖਿੱਚਣਾ ਖਿੱਚਣਾ।
ਹਾਂ ਬਈ, ਕੀ ਮੰਗਿਆ ਭੋਲਿਆ ਤਿੰਨਾਂ ਨਗਾਂ ਦਾ?
ਬਾਈ 15.5 ਕਹਦਾ,
ਭਰਾਵਾ 28 ਮੰਗਿਆ, ਮੈਂ 26 ਦੀ ਛੱਡ ਦੂੰ ਤਿੰਨੇ।
ਆ ਤਾਂ ਉਹਦੇ ਮਗਰ ਹੀ ਆ।
ਮਗਰ ਹੀ ਆ, ਮਗਰ ਹੀ ਆਊ।
ਤੇ ਇੱਕ ਇਹ ਵੀ ਵਿੱਚ ਆ ਬੱਕਰਾ, ਇਹ ਆਡਾ
ਨਹੀਂ ਨਹੀਂ, ਆਡਾ
ਪਰੇ ਕਰ ਲੈ ਫਿਰ ਮੁੜ ਕੇ ਨਾ ਹੈ।
26 ਦੀਆਂ ਆਂਦਾ ਬਈ। ਦੋ ਤਿੰਨ।
15.5 ਕਹਦਾ ਬਾਈ ਯਾਰ।
ਉਹ ਭਰਾਵਾ ਭਾਵੇਂ ਰੁਪਈਆ ਲਾ ਦੇ, ਆਪਾਂ ਕਿਹੜਾ ਗੁੱਸਾ ਕਰਨਾ।
ਮੰਗਣ ਨੂੰ ਤੂੰ ਮੰਗੀ ਆ, ਜੈ ਜੈ ਸੌਦੇ ਵਾਲੀ
ਹਾਂ ਮੰਗਣ ਮੰਗੇ ਨਹੀਂ ਆਪਾਂ।
ਆਲਾ ਯਾਰ ਵੇਚੀ ਜਾਣਾ ਵੇਚੀ, ਉਹਦੇ ਤਾਂ ਹੱਥ ਤਾਂ ਕਰ ਲਾ ਹੁਣ, ਜਾਂ 16 ਦੀਆਂ
ਗੱਲ ਦੱਸ ਉਹਨਾਂ ਨੂੰ।
ਨਹੀਂ ਹੁੰਦਾ ਜੱਗੀ, ਉਹ ਭਰਾਵਾ ਨਹੀਂ ਹੁੰਦਾ।
ਵੇਚਤੀਆਂ ਪਾਲਾ ਖੁਸ਼ ਹੋ ਕੇ। ਓ ਜਾ ਹੁਣ ਪਰੇ ਯਾਰ, ਹੋਰ ਕੀ ਆ ਬਾਈ ਯਾਰ।
ਉਹ ਜਾ ਓਏ ਭਰਾ ਬੁੱਧੂ ਆ ਮਾਰਦਾ ਗਰੀਬ ਨੂੰ ਯਾਰ।
ਹੂੰ ਹੂੰ
ਰਹਿਣ ਦੇ, ਐਂਡੀ ਆਪਾਂ ਦਾ।
ਐਂਡੀ ਆ, ਰਹਿਣ ਦੇ, ਫੜਾ ਦੇ ਬਾਈ ਨੂੰ ਪੈਸੇ।
ਚੱਲ ਬਾਈ ਤਾਂ ਫੜਾ ਦੇ, ਰਾਹ ਪਾ ਦੇ ਕੋਈ ਫਿਰ 1500 ਦੀ ਗੁੰਜਾਇਸ਼ ਕਰ, ਤੂੰ ਤਾਂ ਐ ਪਾਈ ਕਰ 5 5 7 7 ਹਜ਼ਾਰ ਦਾ ਕੰਮ।
ਕੋਈ ਨਾ ਬਾਈ, ਮੁੱਕੇ
ਭੋਲਿਆ
ਨਹੀਂ ਭੋਮੇ ਬਾਈ, ਨਹੀਂ ਹੁੰਦਾ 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 ਪਤਾ ਜੇ 25 ਦੀਆਂ ਕਰਦੇ।
ਕੋਈ ਰਾਹ ਵਾਲੀ ਗੱਲ ਕਰ ਯਾਰ।
16.5 ਦੀਆਂ, 17,000 ਦੀਆਂ ਬੋਲੀ ਆ, ਇੱਧਰ ਧਿਆਨ ਧਰ ਲਾ।
ਨਹੀਂ ਉਹ ਭਰਾ, ਹੂੰ ਹੂੰ ਨਹੀਂ ਹੁੰਦਾ।
26,000 ਵਾਲਾ।
ਉਹ ਚੱਲ ਕੋਈ ਨਾ ਯਾਰ, ਮੰਗਣਾ ਤਾਂ ਗੁੱਸਾ ਕਿਉਂ ਕਰਦੇ ਹੋ?
ਹੂੰ
ਨਹੀਂ ਨਹੀਂ ਗੁੱਸਾ ਨਹੀਂ ਬਾਈ,
ਗੁੱਸਾ ਨਹੀਂ
ਗੁੱਸਾ ਨਹੀਂ ਬਾਈ ਦੀ
ਗਾਸ
ਭਾਵੇਂ
ਆਵਾਜ਼ ਹੀ ਇਹੋ ਜੀ ਆ।
ਹਾਂ
ਨਹੀਂ ਤਾਂ ਭਾਵੇਂ ਬਾਈ ਰੁਪਿਆ ਲਾ
ਇਹ ਜਦੋਂ ਗਰਮ ਹੋ ਜਾਏ ਐਂ ਕਰਦਾ ਇਹ।
ਗਰਮ ਫਿਰ ਤੂੰ ਗਰਮੀ ਨਾ
ਗੁੱਸੇ ਵਾਲੀ ਨਹੀਂ, ਇਹਦੀ ਆਵਾਜ਼ ਹੀ ਇਹੋ ਜੀ ਆ।
ਭਾਵੇਂ।
17,000 ਦੀਆਂ ਲਿਖਾ ਦੇ,
ਨਹੀਂ ਯਾਰ ਜੱਗੀ, ਨਹੀਂ ਵੀਰੇ,
ਚਲ 17 ਜੱਗੀ ਨੇ ਕਹਿਤਾ ਬਈ, ਜੱਗੀ
ਜਾ
ਨਹੀਂ
ਦਾ ਨਾਮ
ਲਿਖਾ ਯਾਰ 17
ਨਹੀਂ
ਜਾਂ ਦੇਖ ਲੈ ਅੱਗੇ
ਦੀਆਂ।
ਆ ਜਾ ਚੱਕ ਪੈਸੇ ਯਾਰ,
ਤੇਰੀ ਖੁਸ਼ੀ ਆ।
ਆ ਗਿਆ ਹੋਰ ਹੀ ਸੁਣਾਈ ਜਾਊਗਾ।
ਭੈਣ ਚ ਵੇਖੀ ਜਾਊਗਾ।
ਭੋਲਿਆ ਪਾ ਦੇ ਗੱਲ ਰਾਹ ਬਾਈ।
ਯਾਰ ਇਹਨੂੰ ਵੇਖ ਲੈ ਗਿੱਦੜ ਜੀ ਨੂੰ, ਇਹ ਕੀ ਕਰ ਦੂਗੀ
ਨਹੀਂ ਉਹ ਭਰਾਵਾ,
ਆ ਜਾ ਯਾਰ।
ਉਹ ਗਿੱਦੜੀ ਜੀ ਵੀ, ਉਹ ਗਿੱਦੜੀ ਜੀ ਵੀ ਵੇਖਦੀ ਆ ਨਾਲ ਤੇਰੀ।
ਹੋਰ ਕੀ ਆ।
ਮੈਨੂੰ ਉਹ ਗੱਬਣ ਲੱਗਦੀ ਆ।
ਉਹ ਲੋਹੇ ਦੇ ਨਾਲ ਲੱਕੜ ਵੀ ਤਰੀ ਜਾਂਦੀ ਇੱਧਰ ਵੀ ਲੱਗਦੀ ਇਹਨੂੰ ਵੱਕੀ
ਉਹ ਥੋੜੀ ਉਹ ਬਾਈ ਗੱਬਣ ਲਾਈ ਤੂੰ ਉਹ ਯਾਰ ਦੋ ਕੱਟ
ਕਿੱਥੇ ਲਿਖਿਆ ਇਹਦੇ ਗੱਬਣ?
ਕਿਤੇ
40 ਦਾ ਲੈਂਦਾ ਬੱਕਰਾ, ਉੱਥੋਂ ਲੈਂਦੀ ਆ।
ਲੈ ਪਹਿਲਾਂ ਹੀ ਕਹਦਾ 38 ਦਾ
ਹਾਂ ਮੈਂ ਤਾਂ ਖਾਲੀ ਕਰਕੇ ਦੇਣੀ ਆ ਬਈ, ਵੇਚ ਕੇ ਭਾਵੇਂ ਤੂੰ ਰੁਪਿਆ ਲਾ ਦੇ ਯਾਰ, ਮੈਨੂੰ ਕੋਈ ਗੁੱਸਾ ਤੇਰਾ।
17,000 ਰੁਪਇਆ ਗਿਣ ਲੈ, ਤੜਕੋ ਤੜਕੀ ਬੋਹਣੀ ਦਾ ਟਾਈਮ ਆ, ਮੂਡ ਖਰਾਬ ਨਾ ਕਰ, ਮੰਡੀਆਂ ਚਲਾਉਣੀਆਂ।
ਕੁੜੀ ਦਾ ਯਾਰ ਮੰਡੀ ਲੈਂਦੇ ਹੋਰ ਦਵਾ ਦਿਆਂਗੇ
ਉਹ ਹੋਰ ਕੋਈ ਦਵਾ ਦਿਆਂਗੇ ਤੈਨੂੰ ਕੁਕੜੀ, ਉਹ ਤਾਂ ਨਹੀਂ ਵੀ ਉਹੀ ਖਾਣੀ ਆ ਤੂੰ।
ਹੋਰ, ਚੱਲ ਕੋਈ ਨਾ। ਨਹੀਂ ਨਹੀਂ ਹੁੰਦਾ,
ਹਾਂ ਲਿਖਾ ਦੇ 17,000 ਬਾਈ, ਨਹੀਂ ਭੱਜਦੇ ਗੱਲ ਤੋਂ ਯਾਰ,
ਉਹ ਨਹੀਂ ਹੁੰਦਾ ਭਰਾਵਾ,
ਸਹੀ ਆ।
ਗਿਣੇ ਪੈਸੇ
ਨਹੀਂ ਹੁੰਦਾ, ਨਹੀਂ ਹੋ ਯਾਰ ਉਹ ਨਹੀਂ ਉਹ ਭਰਾਵਾ ਨਹੀਂ ਯਾਰ
ਪਾਬੰਦ। ਉਹ ਜਾ ਲੈ ਜਾ ਖੋਲ ਕੇ ਓਏ, ਉਹ ਹੋ ਗਈਆਂ ਰੇ।
ਦਾ ਸੌਦਾ ਹੋ ਗਿਆ ਭੋਲੇ ਦਾ। ਤੇ ਬਾਈ ਆਪਣਾ ਪਿੰਡ ਕਿਹੜਾ?
ਕੋਟ ਭਾਈ ਹੈ ਜੀ।
ਕੋਟ ਭਾਈ, ਜੱਗੀ ਦੇ ਪਿੰਡ ਦੇ ਆ ਬਾਈ। ਤੇ ਭੋਲਿਆ ਖੁਸ਼ ਆ?
ਜਦੋਂ ਦਾ ਇਹ ਨਾ ਹਿੰਮਤ ਕਰੀ ਆ ਖੋਸੀਆਂ
ਅੱਜ ਜ਼ੋਰ ਵਾਹਵਾ ਲਵਾਤਾ ਤੂੰ ਜੱਗੀ ਦਾ।
ਹੋਰ ਕੀ ਆ, ਪਤਾ ਕੁਕੜੀ ਖਵਾ ਕੇ ਹੁਣ ਐਂ ਗੱਡੂਗਾ।
ਹਾਂ, ਹੁਣ ਖਵਾਊਗਾ ਕੁਕੜੀ ਇਹ ਬਈ। ਲਓ ਵੀ ਦੋਸਤੋ, ਸਵੇਰ ਸਵੇਰ ਦਾ ਟਾਈਮ ਆ ਤੇ ਬਾਈ ਗਿਣਦੇ ਆ ਪੈਸੇ, ਤੇ ਬੱਕਰੀ ਤੁਹਾਨੂੰ ਬਾਅਦ ਚ ਵੀ ਵਿਖਾਵਾਂਗੇ।
ਆ ਲੈ ਲੈ ਲੈ, ਮੋਟਰਸਾਈਕਲ ਲੈ ਗਈ। ਏ
ਲੈ ਵੀ ਚੱਕ ਤੇ ਫੱਟੇ 18 ਦੀ।
ਸਾਨੂੰ ਤਾਂ ਮਾਲਕ ਦੇਊਗਾ ਰੋਟੀ ਫੇਰ ਕਿ ਨਹੀਂ ਵੀ।
ਹਾਂ ਸਹੀ ਆ।
ਉਹ ਦੂਜੀ ਪੱਠ ਮੈਂ ਪੱਠ ਨਹੀਂ ਛੱਡਦਾ ਤਾਈ ਮੈਂ ਕੰਨਾਂ ਕਰ।
ਕਿਹੜੀ?
ਉਹ ਜਿਹੜੀ ਨਾਲ ਵਾਲੀ ਉਹ ਵੀ ਬਹੁਤ ਚੰਗੀ।
ਉਹ ਚਿੱਟੀ ਆ ਯਾਰ ਪੱਠ ਬਾਲ।
ਲਿਖਾਈ ਕਰਾ ਦੀ ਹੁਣ।
ਨਹੀਂ ਉਹ ਭਰਾਵਾ ਤੂੰ
ਉਹ
ਆ ਜਾਂ
ਥੋੜੀ ਹੋਣਾ
ਛੋਟ
ਛੋਟ ਕਰਦੀ। ਹਾਂ
ਲਿਖਾਈ ਲਿਖਾਈ ਵਾਹ ਤੇਰੇ ਵਾਹ।
ਕਰਾ ਲਾਂਗੇ, ਛੋਟ ਕਰਾ ਲਾਂਗੇ। ਭੋਲਾ ਨਹੀਂ ਆਪਣੇ ਤੋਂ ਭਾਈ
ਲਿਖਾਈ ਆਪੋ ਆਪ ਦੀ ਭਰਾਵਾ, ਪਹਿਲੀ ਆ ਗੱਲ।
8, 9, 10, 13, 14,
ਨਹੀਂ ਰੋਈ ਜਾਂਦਾ ਲਿਆ ਤੇ ਮੈਂ
ਉਹ ਯਾਰ ਬੋਤਲ ਲੈ ਲੈਂਦੇ ਤੇ ਸਾਲਿਆ
ਆ ਗਰੀਬ ਬੰਦਾ ਨੂੰ ਜੇ ਆਉਂਦਾ ਰੋਟੀ ਆਉਂਦੀ ਹੋਵੇ ਨਾ ਤੇ ਛੱਡ ਦਿੰਦਾ ਇਹ ਗੱਲ।
ਹਾਂ ਰੋਟੀ ਆਉਂਦੀ ਦੇ ਨਹੀਂ।
ਇਹਨੂੰ ਪਤਾ ਮੈਨੂੰ।
ਹਾਂ ਨਾ ਲਾ ਹਜੇ ਖੜ ਜਾ ਇੱਕ ਮਿੰਟ।
ਓਏ ਇਹਨਾਂ ਦਾ ਬੀੜੀ ਛੱਡ ਥੱਲੇ
35, 36, 18।
ਆ ਰੇ ਭੋਲਾ ਲਿਆ ਸਾਡੀ ਸਾਈ
ਚੱਕ ਵੀ
ਦੇਤੀ ਬਾਈ ਨੂੰ ਪਹਿਲਾਂ ਹੀ ਮੋੜ ਤੇ 50 ਭਰਾ।
ਦੇ ਤੀ, ਚੰਗਾ ਰਹਿ ਗਿਆ। ਬੀੜੀ ਸੈੱਟ ਪਹਿਲਾਂ ਉਧਰ ਆ, ਉਧਰ ਸਰਕਾਰੀ ਨੌਕਰੀ ਇੱਧਰ।
ਸਾਈਡ ਤੇ ਪਕੜੇ ਨੇ।
1 2 3।
ਮੇਰੀ ਚਾਹ ਠਾਰਤੀ ਉਹਦੇ ਅਕੜ।
ਇਸੇ ਦੀ ਚੁੰਗਦੀ ਅੱਗੇ ਨੂੰ।
ਵੇਖ ਲਈ ਬਾਈ ਮਾਤਾ, ਤਿੰਨ ਪੀੜ੍ਹੀਆਂ ਹੋ ਗਏ, ਆਹੀ ਕੁਛ ਵੇਖੀ ਜਾਂਦੇ ਹੁਣ ਕੰਮ
ਲਓ ਵੀ ਮਿੱਤਰੋ, ਆ ਦੋ ਬੱਕਰੀਆਂ, ਇੱਕ ਮਗਰ ਬੱਚਾ, ਆ ਪਾਠਾ ਇੱਕ ਤੇ ਇੱਕ ਆ ਪਾਠਾ।
ਆਹੀ ਕੁਛ ਕਰਿਆ ਹੈ।
ਖੀਰੀ ਸੂਈ ਆ ਇਹ ਤੇ ਮਗਰੇ ਦੇ ਆ ਪਾਠਾ ਚਿੱਟੀ ਅੱਖ ਦੀ।
ਖੀਰੀ ਆ ਖੀਰੀ। ਬਿੰਦ ਬਿੰਦ ਚੁੰਗਦੀ ਆ ਮੈਂ ਜਦੋਂ ਰੱਸਾ ਪਾਇਆ ਬਾਈ ਇਹਨੂੰ।
ਆਹਾ ਬਾਈ ਜੀ,
ਆ ਵੇਖੇ ਓਏ, ਖੀਰੀ ਹੈਗੀ ਪੱਟ, ਇਹਨੇ ਦੰਦ ਮੈਂ
ਪੂਰੇ 18,000 ਦਾ ਸੌਦਾ ਹੋ ਗਿਆ। ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਬਸ ਆਪਣੇ ਚੈਨਲ ਦੇ ਨਾਲ।
ਖੀਰੀ ਜਮਾ।
ਦੁੱਧ ਵਾਲੇ ਦਿੱਤੀਆਂ ਪੈਣੀਆਂ ਫਿੱਕੀਆਂ ਹੈਗੀਆਂ। ਜਾਇਜ਼ ਕਰ, ਜਾਇਜ਼ ਕਰ ਲਾ। ਹਾਂ ਨਾ
ਬਸ ਯਾਰ ਕੀ ਹੋਰ ਛੱਡ ਦੇ ਤੂੰ।
ਹਜ਼ਾਰਾਂ ਪੰਜਾਂ ਨਾਲ ਆ ਲੈ ਫੜ। ਠੀਕ ਹੈ ਕਾਲਾ ਹੈ ਜਾਂ 31 ਦੀ ਹੋ ਗਈ
ਹਾਂਜੀ।
ਨਹੀਂ ਨਹੀਂ ਉਹ ਨਹੀਂ, ਉਹ ਨਹੀਂ
ਜਾਂ ਪਾਲਾ ਖੁਸ਼ ਹੋ ਕੇ ਯਾਰ, ਪਾਲਾ ਪਰੇ ਹੋਰ ਕੀ ਆ ਕਿ ਨਹੀਂ ਬਾਈ?
ਹਾਂ
ਉਹ ਮੈਂ ਰੰਗ ਹੈ ਨਹੀਂ ਬੱਕਰੀਆਂ ਐਡੀਆਂ ਕੋਈ।
ਕੀ ਮੰਗਿਆ ਬਾਈ ਨੇ?
44
44 ਜਾਂ
44। ਪਿੰਡ ਕਿਹੜਾ ਵੀਰੇ ਆਪਣਾ?
ਬਿਸ਼ਨੰਦੀ।
ਬਿਸ਼ਨੰਦੀ। ਲਓ ਵੀ ਵੀਰ ਬਿਸ਼ਨੰਦੀ ਤੋਂ ਲੈ ਕੇ ਆਏ ਆ ਮਾਲ
ਬਾਈ ਬੱਬੂ ਨੇ 30,000 ਲਾਇਆ ਸੀਗਾ ਜੋੜੇ ਦਾ, ਆਪਾਂ 31,000 ਕਰਤਾ।
ਜੋੜੇ ਦਾ। ਠੀਕ ਹੈ,
ਮੈਂ ਕਿਹਾ ਠੀਕ ਆ ਯਾਰ, ਵੇਚੋ ਫਿਰ, ਸਹੀ ਆ।
ਹਾਂ ਸਹੀ ਆ।
ਬਾਕੀ ਹੈ ਨਹੀਂ ਰੰਗ ਹੈ ਨਹੀਂ, ਬਾਕੀ ਕੁਆਲਿਟੀ ਦੀ ਥੋੜੀ ਆ।
ਇੱਕ ਆ ਬੱਕਰੀ ਆ ਜੀ ਤੇ ਹਾਂ ਹਾਂ ਤੇ ਇੱਕ ਆ ਸ਼ੇਰੀ ਆ ਜੀ।
ਹਾਂ ਚੱਲ ਇਹ ਬੱਕਰੀ ਕੋਈ ਮਾੜੀ ਜਿਹੀ ਹੈਗੀ ਵੇਖਣ ਜੋ, ਇਹ ਤਾਂ ਮਾੜਾ ਜਿਹਾ ਉਵੇਂ ਆ ਗਈ, ਰੰਗ ਰੰਗ ਹੀ ਹੈ ਇਹਦਾ। ਹੂੰ
ਦੋ ਬੱਕਰੀਆਂ ਦਾ ਸੌਦਾ ਚੱਲਦਾ ਜੀ ਤੇ ਬੱਬੂ ਲੈਂਦਾ ਛੱਤਿਆਣੇ ਵਾਲਾ।
ਜਾਇਜ਼ ਕਹਿ ਹਾਂ ਨਾ ਮਕਾ ਕੋਈ ਹੈ।
ਨਹੀਂ ਆਪਾਂ ਤਾਂ ਯਾਰ ਕਿਹਾ ਹੀ ਨਹੀਂ ਬਈ। ਜੇ ਲਕੀਰ ਕੱਢਣੀ ਪਏ
ਉਹ 40 ਤੋਂ ਥੱਲੇ ਆ ਬੱਕਰੀਆਂ ਵੇਚੀ, ਇੰਨਾ ਫਰਕ ਨਾ ਕਰ। ਮੈਂ ਮੰਗਣ ਨੂੰ ਤਾਂ ਬਾਈ ਤੇਰਾ ਧਾੜਾ ਸਾਡੇ ਕੋਲ 50 ਮੰਗਲਾ ਕਿਹੜਾ ਬੋਲਦੀ ਆ ਹਨਾ।
ਹਾਂ ਉਹਦਾ ਤੇਰੀ ਮਰਜ਼ੀ ਆ ਬਾਈ, ਜਿਹੜਾ ਮਰਜ਼ੀ ਮੰਗੀ ਆ, ਪਰ
ਜਾਇਜ਼ ਕਹਦੇ ਹਾਂ ਨਾ
ਪਤਾ ਤੈਨੂੰ ਵੀ ਆ ਵੀ ਕਿੰਨੇ ਦੀਆਂ, ਪਤਾ ਉਹਨਾਂ ਨੂੰ ਵੀ ਆ।
ਉਰੇ ਆ ਮੈਂ ਸਾਈਡ ਤੇ ਆ ਜਾ।
ਦੋ ਬੱਚੇ ਤਾਂ ਉਹ ਆ ਗਏ ਲਾਲ ਜੇ ਤਾਂ ਕਰਕੇ ਤੈਨੂੰ ਲਾਈ ਜਾਂਦੇ।
ਯਾਰ ਥੋੜਾ ਲਾਤਾ ਇੱਕ 16 ਤੇ ਇੱਕ 15 ਦੀ ਹੈ। ਹਾਂ ਨਾ ਕਹਦੇ ਪਾਲਾ ਜਾਂ ਵੇਚੀ ਨਾ ਵੇਚੀ ਜਾਂ ਪੂਰੇ 32 ਦੀਆਂ ਹੋ ਗਈਆਂ ਜਾਂ ਪਾਲਾ ਖੁਸ਼ ਹੋ ਕੇ।
ਨਹੀਂ ਹਾਂ ਨਹੀਂ ਨਹੀਂ ਬਾਈ ਆਪ ਚੱਕ।
ਉਹ ਜਾਂਦੀ ਆ ਵੀ ਇੱਕ ਮੇਮਣੇ ਵਾਲੀ ਏਡੀ ਕਿੱਡੀ ਕੁ ਨਸਲ ਵਾਲੀ ਆ ਗਈ
ਉਹ ਨਹੀਂ ਨਹੀਂ ਯਾਰ, ਉਹ ਨਹੀਂ ਨਹੀਂ ਮੈਂ ਹੁਣ ਲਾਲ ਲਾ
ਰੇਟ ਸਹੀ ਲੱਗ ਗਿਆ, ਸਹੀ ਲੱਗ ਗਿਆ, ਰੇਟ ਸਹੀ ਲੱਗ ਗਿਆ।
ਹੈਂ। ਹੋਰ ਪਰੇ ਇੱਕ ਬੱਕਰੀ ਤੇਰੀ ਚੰਗੀ ਐ, ਇੱਕ ਹੈ ਨਹੀਂ ਉੱਡੀ ਯਾਰ, ਇਹ ਤਾਂ ਦੇਸੀਆਂ 'ਚ ਪੈਂਦੀ ਆ।
ਕੰਨ ਵੀ ਛੋਟਾ। ਉਹ ਸੌਦਾ ਜਦੋਂ ਹੁੰਦਾ ਹੁੰਦਾ ਵੀ ਨਵੇੜ ਦੇਵੇ ਬਾਈ ਫਿਰ।
ਪਾਲਾ ਖੁਸ਼ ਹੋ ਕੇ ਮੀਆਂ ਗਲਤ ਲਾਏ ਪਏ ਤੂੰ ਸਹੀ
ਆ ਨਿਬੜਦਾ ਹੀ ਗਿਆ ਬੱਬੂ,
ਨਹੀਂ ਨਹੀਂ, ਸਹੀ ਲੱਗ ਗਿਆ,
ਦੱਸੀ
ਉਧਰਲੇ ਪੈ ਚੱਲ ਬਾਈ।
ਸਹੀ ਲੱਗ ਗਿਆ।
ਯਾਰ ਬੱਚਾ ਵੀ ਮੈਂ ਕੋਈ ਬੱਚੇ ਵੀ
ਨਾਲੇ ਸ਼ੇਰੀ ਵਾਲਾ ਰੰਗ ਵੀ ਚੱਲਦਾ ਨੇ ਤੇ
ਨਾਲੇ ਬਾਈ ਨੇ ਬੱਚੇ ਵੀ ਦੋ ਸਮਝੇ, ਬੱਚਾ ਇੱਕ ਹੈਗਾ।
ਯਾਰ ਬੱਚਾ ਹੀ ਇੱਕ ਆ ਜਦੋਂ ਹੁਣ ਤੈਨੂੰ ਕਿਹਦਾ ਚੱਕ ਕੇ ਦੇ ਦਗੇ?
ਉਹ ਬਾਈ
ਉਹ ਨਹੀਂ ਪਰ ਬਾਈ ਨੂੰ ਭੁਲੇਖਾ ਸੀਗਾ।
ਨਹੀਂ ਤੂੰ ਪਹਿਲਾਂ ਇਹੀ ਗੱਲ ਆਖਿਆ ਦੋ ਉਹਦੀ ਆ ਤੇ ਦੋ ਇਹਦੀ ਆ।
ਪਹਿਲਾਂ ਉਹ ਲਾਲਚ ਦੱਸੇ ਤੂੰ।
ਉਹ ਬਾਈ ਕਾਲੀ ਦੇ ਆਖਿਆ ਮੈਂ, ਉਹਦਾ ਜੇ ਛੱਡੇ ਉਦੋਂ ਹੀ ਪਤਾ ਲੱਗ ਜੂ ਯਾਰ ਦੂਜੀ ਕਿਵੇਂ ਸੀਗਾ ਤੂੰ।
ਪੁੱਛੀ ਤੈਨੂੰ ਆਹੀ ਕਾਲੀ ਦੀ ਪੁੱਛੀ ਨਹੀਂ ਤੈਨੂੰ। ਆਲਾ ਯਾਰ 32,000 ਦੀਆਂ ਹੋ ਗਈਆਂ ਜਾਂ ਪਾ ਕੁਛ।
ਨਹੀਂ
ਉਹ ਠੀਕ ਆ, ਮੰਨ ਜਾ ਬੋਣੀ ਦਾ ਟਾਈਮ ਤੜਕੋ ਤੜਕੀ
ਨਹੀਂ
ਕਿੰਨੇ ਦੀ ਆਂਦਾ ਯਾਰ, ਕਿੰਨੇ ਦੀ ਆਂਦਾ?
ਹੈ। ਲਾਸਟ ਕਿੰਨੇ ਕਹਿੰਦਾ ਹਾਂ ਨਾ ਮੁਕਾ ਦੇ।
ਤੂੰ ਰਾਹ ਦੇ ਦੇ ਅਗਲੇ ਨੂੰ, ਜਾਜੂ ਲੈਣ।
ਫਿਰ ਰਾਹ ਦੇ ਦੇ ਕਿ ਨਹੀਂ, ਸਹੀ ਗੱਲ।
ਕਿੰਨੇ ਦੇ ਕਹਿੰਦਾ ਕਹਿ ਦੇ।
ਬਸ 40 ਤੋਂ ਰੁਪਈਆ ਘੱਟ ਨਹੀਂ ਦਿੰਦਾ, ਲੈਣੀਆਂ
ਲੈ ਵੇਚੀ ਨਾ ਵੇਚੀ ਆ ਤੇਰੀ ਆ ਖੁਸ਼ੀ। 32.5 ਦੀਆਂ ਹੋ ਗਈਆਂ ਜਾਂ ਪਾਲਾ ਖੁਸ਼ ਹੋ ਕੇ।
ਨਹੀਂ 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 ਨਹੀਂ
ਹੈ ਕਿ ਨਹੀਂ ਬਾਈ?
ਸਹੀ ਆ।
ਏਦਾਂ ਹੀ ਕਰਦੇ ਆ ਬਾਈ।
ਹੋਰ ਫਿਰ ਕੀ ਆ।
ਉਹ ਜਾ ਯਾਰ
ਹਾਂ
ਬੱਲੇ ਤੇਰੇ।
ਓਏ ਆ ਜਾ ਹੁਣ ਕੋਈ ਤੇ ਰਾਹ ਪਾ ਦੇ, ਅਸੀਂ ਵੀ ਗਾਹ ਲਾਉਣੀਆਂ ਮਗਰੋਂ ਵੇਚਣੀਆਂ ਕਿ ਰੱਖਣੀਆਂ ਕੋਈ
ਨਹੀਂ ਰਾਹ ਪਾਤਾ ਬਾਈ, ਨਹੀਂ
ਕਿਹੜੀ ਕਿਹੜੀ ਆ?
ਹੈ।
ਇੱਕ ਤਾਂ ਆਹ ਸ਼ੇਰੀ ਆ,
ਉਹ ਕੱਲੀ ਦੇ ਕਿੰਨੇ
ਇੱਕ ਆ ਸ਼ੇਰੀ ਆ,
ਆਹ ਸ਼ੇਰੀ ਆ ਇੱਕ ਤਾਂ ਬਾਈ, ਇੱਕ ਆਹ ਸ਼ੇਰੀ ਲਾਲ ਸ਼ੇਰੀ ਆ।
ਹੈ? ਹੈ 17 ਦੀ ਦੇ ਕੱਲੀ, ਵੇਖੀ ਜਾਊਗੀ ਕਿ ਨਹੀਂ ਬਾਈ?
ਹੋਰ ਬਾਈ ਮਨਦੀਪ
ਕਿੰਨੇ ਦਿਨ ਹਾਂ ਨਾ ਹੈ?
25 ਦੀ ਰੁਪਈਆ ਘੱਟ ਨਹੀਂ।
ਆ ਲੈ ਯਾਰ ਤੂੰ ਦੋਨੇ ਹੀ ਦੇ ਛੱਡ ਪਰੇ ਜਾਂ 33,000 ਦੀਆਂ ਹੋ ਗਈਆਂ ਪਾਲਾ ਖੁਸ਼ ਹੋ ਕੇ ਬਾਈ ਯਾਰ ਹੁਣ ਖਾਣ
ਨਹੀਂ ਦਿੰਦਾ ਬਾਈ, ਨਹੀਂ
ਬਈ ਤੂੰ ਵਧੇ
ਕੀ
ਕਰ ਬੋਣੀ ਯਾਰ,
ਨਹੀਂ ਪਿਆ ਹੋਰ।
ਉਹ ਕਰ ਲਾ, ਠੀਕ ਆ,
ਸਹੀ ਆ।
ਓਏ 100 ਪਾ ਕੇ ਆ ਗਿਆ ਕਿਧਰੋਂ 40 ਦੀ।
ਟਾਈਮ ਹੀ ਹੁੰਦਾ ਕੋਈ, ਉਹ ਟਾਈਮ ਹੀ ਹੁੰਦਾ, ਨਵੇੜੋ, ਟਾਈਮ ਹੀ ਹੁੰਦਾ, ਬੋਣੀ ਆਊਗੀ ਨਾਲੇ।
ਹੋਰ ਕੀ ਆ,
ਜੱਗੂ
ਪਾਲਾ ਖੁਸ਼ ਹੋ ਕੇ ਮੰਨ ਜਾ
ਜੱਗੀ
ਗੁਰੂ ਨੂੰ ਤੇ ਆ, ਗੁਰੂ ਨੂੰ ਰਾਜੂ
ਗਰੀਬ
ਡਾਇਲੋਗ ਮਾਰ, ਜੱਗੀ ਡਾਇਲੋਗ ਮਾਰ ਕੋਈ
ਨੂੰ ਤੇ ਆ, ਰਾਜੂ ਨੂੰ, ਗੁਰੂ ਨੂੰ।
ਹੈ।
ਕਰੜਾ ਆ।
ਰਾਜੂ
ਹਾਂ, ਚੌੜੇ ਹੋਣ ਵਾਲਾ ਡਾਇਲੋਗ ਵੀ ਚਲਾ ਦੇ
ਓਏ ਵੀ ਧਿਆਵੇ, ਮੈਂ ਤਾਂ ਧਿਆਇਆ ਹੈਗਾ।
ਉਹ ਤਾਂ ਹੁਣ ਕਿੰਨੇ ਪਾਤੇ?
ਹਾਂ
ਮੈਂ ਤਾਂ ਤੇ ਆ ਗਈ ਤੁਰਿਆ।
ਓ ਜੱਗੀ।
ਕਹਿ ਦੇ ਪਰ ਜਾਇਜ਼ ਕਹਿ ਦੇ ਜੀ ਧਿਆ ਕੇ ਤੁਰਿਆ ਹੈ।
ਨਹੀਂ ਜੈ ਜੀ, ਜੈ ਜੀ ਆਖਿਆ ਜੈ ਜੀ।
ਹਾਂ ਨਾ ਮਕਾ ਦੇ।
ਹਾਂ ਨਹੀਂ ਮੰਗਾਈ ਹੁਣ ਗੇੜੇ ਨਾਲ, ਹਾਂ ਨਾ ਨਵੀਂ ਹੋ ਜਾਂਦੀ ਹੈ।
ਉਹ ਨਹੀਂ ਮੂਡ ਹੈਗਾ ਹਲੇ ਵੇਚਣ ਦਾ, ਹਲੇ ਫਿਰ ਉਹਦਾ ਮੂਡ ਹੈ ਨਹੀਂ ਵੇਚਣ ਦਾ,
ਹਾਂ
ਹਾਂ, ਸਵੇਰ ਦਾ ਟਾਈਮ ਆ ਬਈ ਹਜੇ।
ਸਿੱਧੀ ਗੱਲ ਤਾਂ
ਧਿਆਨ ਨਹੀਂ ਪਾਇਆ ਗੱਲ ਦਾ, ਰਾਹ ਪਾਇਆ ਬੱਕਰੀਆਂ ਉਹਦੇ ਹੱਥ ਹੁੰਦੀ
ਹਾਂ
ਹੋਰ ਯਾਰ ਸਾਰੇ ਗੱਲ ਰਾਹ ਵਾਲੀ ਦੱਸ ਤੂੰ।
ਆ ਲੈ ਯਾਰ 33.5 ਦੀ ਹੁਣ ਤਾਂ ਰਾਹ ਪਾ ਦੇ, ਹੋਰ ਕੀ ਆ ਯਾਰ।
ਨਹੀਂ ਉਹ ਨਹੀਂ ਭਰਾਵਾ, ਨਹੀਂ ਯਾਰ, ਨਹੀਂ
ਲੈ ਯਾਰ ਬਾਈ ਹੈ
ਜਾਂ 34 ਚ ਕਰਾ ਦੇ ਨਵੇੜ ਦੇ, ਚੱਲ
ਨਹੀਂ
ਜਾ ਹੋ ਗਿਆ ਯਾਰ
ਚੱਲ।
ਨਹੀਂ ਹੁੰਦੀਆਂ, ਉਹ ਨਹੀਂ ਹੁੰਦੀਆਂ, ਉਹ ਨਹੀਂ ਹੁੰਦੀਆਂ ਬਾਈ।
ਖਾਨ ਕਹਿ ਗਿਆ ਉਹਦੀ ਨਹੀਂ ਮੋੜਦੇ। ਲੈ ਇਹਨੇ ਕਿਹੜਾ ਫਿਰ ਬਾਈ ਵੇਚਣੇ, ਇੱਕੋ ਹੀ ਗੱਲ ਕਹਿਣੀ ਆ ਪਤਾ ਤਾਂ ਹੱਥ ਤੱਕ।
ਬਈ ਨਾ ਕਰਾ ਓਏ ਨਾ ਜੱਗੀ
ਨਹੀਂ ਮੇਰਾ ਦਿਮਾਗ ਹਿੱਲਿਆ, ਮੈਂ ਗੱਡੀ ਕਰਾ ਕੇ ਲਿਆਇਆ ਕੰਮ ਛੱਡ ਕੇ।
ਵੇਚਣੀਆਂ ਹੀ ਉਹਨੇ ਕਿਉਂ
ਖਾਲਾ ਖਾਲਾ
ਬੱਕਰੀਆਂ ਪਿੱਛੇ ਤਾਂ ਕਾਹਨੂੰ ਦਿਮਾਗ ਲਾਉਣਾ ਭਰਾਵਾ, ਕਿਉਂ
ਰੋਕਦਾ ਜੱਗੀ ਯਾਰ, ਵੇਚ ਲੈਂਦੇ
ਗੱਲ ਸੁਣ ਲਾ ਬੱਬੂ,
ਬਾਈ?
ਬਾਈ। ਨਹੀਂ
ਮੁੜ ਕੇ ਪਾਗਲ ਹੋਏਗਾ, ਪੈਸੇ ਵੀ ਉੱਪਰ ਲੱਗ ਜਾਣੇ ਆ।
ਤੈਨੂੰ ਮੰਨਣੀ ਪਊਗੀ ਭਰਾਵਾ। ਭੂਮੇ ਇੱਕ ਮਿੰਟ, ਬਾਈ ਨੇ 34 ਕਹਿਤਾ, ਆਪਾਂ ਖਾਨ ਸਾਹਿਬ ਦਾ ਮਾਣ ਕਰਿਆ ਨਾ।
ਹਾਂਜੀ, ਹਾਂ ਸਹੀ ਆ, ਸਹੀ ਆ ਬਾਈ, ਇਹ ਸਿਆਣਾ ਬੈਣਾ ਬੰਦਾ ਯਾਰ, ਇੰਨੀ ਵਾਟ ਹੋਏ ਚੱਲ ਕੇ ਆਇਆ, ਇਹ ਵੀ ਮਾਰ ਆ।
34 ਦੀਆਂ ਹੋ ਗਈਆਂ ਜਾਂ ਪਾਲਾ ਖੁਸ਼ ਹੋ ਜਿਹਨੇ ਆਪ ਮੇਰੀ ਸੁਣ ਇੱਕੋ ਹੀ ਗੱਲ ਸਾਡੀ ਮੰਨ ਜਾ, ਉਹਨੇ ਕੋਈ 2 ਰੁਪਏ ਕਮਾਉਣੇ ਆ ਵੀ ਖਰਚੇ ਪਾਣੀ
ਮੁੱਲ ਦਾ ਲੱਗਾ
ਹਾਂ, ਹੁਣ ਤੂੰ ਆਪ ਹੀ ਨਾ
ਵੇਚਣ ਤੇ
ਸਹੀ, ਤੇਰੀ ਚੀਜ਼ ਆ, ਵੇਚ ਲੈ, ਤੇਰੀ
ਗਲ ਨਾ ਘੁੱਟ ਉਹਦਾ।
ਹੁਣ ਜੇ ਤੂੰ ਕੱਚਾ ਹੋਇਆ ਤਾਂ ਰੱਖ ਲਈ, ਜਾਂ 34.5 ਦੀਆਂ ਹੋ ਗਈਆਂ ਜਾਂ
ਮਰਜ਼ੀ ਆ, ਨਾਲੇ ਆਪਾਂ ਕਿਹੜਾ ਵਿੱਚੋਂ ਲੈਣਾ ਦੇਣਾ ਕੁਛ।
ਨਹੀਂ ਨਹੀਂ ਬਾਈ ਨਹੀਂ,
ਵੇਚਤੀਆਂ ਜਾ ਜਾਂ ਹੋ ਗਈਆਂ ਹੁਣ
ਉਹ ਦੇ ਦੇ ਬਾਈ, ਬਹੁਤ ਆ।
ਉਹ ਨਹੀਂ ਦਿੰਦਾ ਯਾਰ, ਨਹੀਂ
ਪਰ ਯਾਰ ਬਾਈ ਯਾਰ
ਫਿਰ ਜੱਗੀ ਰਹਿਣ ਦੇ, ਛੱਡੋ ਭਰਾ, ਨਾ ਨਾ ਫਿਰ ਉਹਦਾ
ਰਹਿਣ ਦੇ ਸਹੀ ਆ ਜਾ ਯਾਰ ਬਸ।
ਉਹ ਕੋਈ ਇਹਨੇ ਵੀ ਚਾਰ ਛਿੱਲੜ ਕਮਾਉਣੇ ਆ ਭਰਾਵਾ।
ਮੈਂ ਲੈਣੀ ਲੈਣੀ ਮੈਂ ਕਟਾ ਨਹੀਂ ਫਿਰ ਪਰੇ ਹੋਰ ਉਹ ਮੈਂ ਔਖਰ।
ਆ ਨਹੀਂ, ਉਹ ਨਹੀਂ ਯਾਰ।
ਉਹ ਠੀਕ ਆ ਬੱਬੂ।
ਉਹ ਨਹੀਂ, ਆ ਛੋਟੀ ਜਿਹੀ ਬੱਕਰੀ ਹੈ ਕੰਜਰ ਦਾ।
ਓਏ ਮੰਨ ਜਾ, ਕਰ ਲਾ ਰਿਹਾ 5 ਰੁਪਈਆਂ ਦੀ ਆ। ਹੋਰ ਕੀ ਹੈ, ਥੋੜੇ ਆ ਪੈਸੇ ਹੀ ਆ।
ਹੋਰ ਕੀ ਹੈ?
ਕਰੜਾ ਜਿਹਾ ਡਾਇਲੌਗ ਮਾਰ, ਚੌੜੇ ਹੋਣ ਵਾਲਾ ਮਾਰ।
ਹਾਂ ਹੋਰ ਐਵੇਂ ਅੜੀ ਸਿੱਖੂ ਪੁਣਾ ਹੀ ਬਣੀ ਜਾਂਦਾ
ਨਾ ਰੰਗ ਨਾ
ਹੋਰ ਬਾਈ,
ਸਾਰਾ।
ਉਹ ਮੰਦਾ ਹੁਣ ਮੰਦਾ ਵੱਜ ਜੂਗਾ ਥੋੜਾ, ਪਹਿਲਾਂ ਚੱਲੀ
ਉਹ ਸਿੱਖੂ ਪੁਣਾ ਭੋਰੀ ਜਾਂਦਾ
ਉਰੇ ਆ ਯਾਰ, ਕੀ
ਗਿਆ ਕੰਮ।
ਰਖਾਲੇ ਮੰਡੀ ਤੇ।
ਕਹਿੰਦਾ? ਹਾਂ ਨਾ ਮੈਂ ਕਹਿ ਕੇ ਵਟੋਰੀ ਹੁਣ ਸਾਡਾ ਵੀ ਤਾਂ ਆਇਆ ਤਾਂ ਮੁੜ ਕੇ ਤਾਂ ਬਹੁਤ ਜਾਂਦਾ ਹੁੰਦਾ
ਉਹ ਬਾਤ ਸੁਣ,
ਸਹੀ ਗੱਲ।
ਆ ਕੋਈ ਬੱਬੂ ਓਏ, ਇੱਕੋ ਹੀ ਕਹਦੇ ਹਾਂ ਨਾ ਹੁਣ ਨਾ ਮੋੜੀ ਇੰਨੀ ਪੰਚਾਇਤ ਬੰਦਿਆਂ ਦੀ, ਜਿਹਨੂੰ ਮਰਜ਼ੀ ਵਿਖਾ ਲਈ ਬੱਕਰੀਆਂ ਤੇਰੇ ਤੋਲਤੀਆਂ ਆ ਫੜ ਓਏ, 30,000 ਦੀਆਂ ਵੇਚਤੀਆਂ।
ਆ ਲੈ ਮੋੜੀ ਨਾ ਹੁਣ। ਹਾਂ ਹੋ ਗਈਆਂ ਚੱਕ, ਠੀਕ ਆ, ਸਹੀ ਆ ਬਾਈ, ਸਹੀ ਆ।
ਜਾ ਹੋ ਜਾ ਹੋ ਗਿਆ, ਜਿਹਨੂੰ ਮਰਜ਼ੀ ਧਿਆਲਾ, ਜਿਹੜਾ ਮਰਜ਼ੀ ਖਿਡਾਰੀ ਲਿਆ ਕੇ ਰੋਕ ਮੇਰੇ ਅੱਗੇ, ਮੈਂ ਉਹਨੂੰ ਮੰਨ ਜੂਗਾ।
ਲੈ ਵੀ ਸੌਦਾ ਹੋ ਗਿਆ। ਬੱਬੂ ਚੱਲ ਉਧਰ ਬਾਈ।
ਆ ਵੀ ਜਾਂਦੀਆਂ ਨਾਲੇ, ਇਹ ਬੀਤਲ ਨਹੀਂ, ਇਹ ਦੇਸੀ ਆ ਪੇਵਰ।
ਹਾਂ ਇਹ ਸਹੀ ਆ, ਦੇਸੀ ਵੀ ਨਾਲ ਜਾਂਦੀ ਆ ਬਾਈ।
ਕਿਹੜਾ ਬੰਦਾ ਬੀਤਲ ਕਹੂਗਾ ਇਹਨੂੰ?
ਚੱਲ ਗਿਣ ਪੈਸੇ ਬਾਈ ਬੱਬੂ।
ਜਾ ਗਿਣ ਪੈਸੇ, ਗਿਣ ਬੱਬੂ ਓਏ।
ਬਹੁਤ ਵਧੀਆ ਸੌਦਾ ਹੋ ਗਿਆ ਦੋਸਤੋ, ਸਵੇਰ ਸਵੇਰ ਦਾ ਟਾਈਮ ਆ
ਨਹੀਂ ਬਾਈ ਯਾਰ, ਆਪਾਂ ਕਹਿੰਦੇ ਨੇ ਇੱਕ ਬੱਕਰੀ ਹੈਗੀ ਤੇਰੀ, ਕਹਿਣਾ ਹੋਵੇ ਉਹ ਗੱਲ
ਤੇ ਬਾਈ ਆਏ ਆ। ਕਿਹੜਾ ਪਿੰਡ ਦੱਸਿਆ ਜੀ ਬਾਈ?
ਕਿ ਬੱਚਾ
ਬਿਸ਼ਨੰਦੀ।
ਬਿਸ਼ਨੰਦੀ ਤੋਂ ਆਏ ਆ ਬਾਈ। ਕਿੰਨੇ ਨਾਗ ਲੈ ਕੇ ਆਏ ਬਾਈ ਸਾਰੇ?
ਸਾਰੇ 10।
10 ਨਾਗ ਲਿਆਏ ਆ ਤੇ ਦੋਵਾਂ ਦਾ ਸੌਦਾ ਕਰਾਤਾ ਜੱਗੀ ਨੇ।
ਉਹ ਸਿਆਣੇ ਕਹਿੰਦੇ ਆ ਨਾ ਕਿ ਬੱਚਾ ਬਿੱਲੀ ਦਾ ਸ਼ੇਰ ਨਹੀਂ ਬਣ ਸਕਦਾ, ਭਾਵੇਂ ਸ਼ਕਲ ਦੋਨਾਂ ਦੀ ਹੈ ਇੱਕ।
ਬਹੁਤ ਜਾਇਜ਼ ਭਾਅ 'ਚ ਹੋਇਆ ਬਣਦਾ। ਬਿਲਕੁਲ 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 ਬਾਈ, ਸਹੀ ਆ।
ਹਾਂ, ਸ਼ੇਰ ਤਾਂ ਸ਼ੇਰ ਹੀ ਰਹੂਗਾ।
ਸ਼ੇਰ ਤਾਂ ਸ਼ੇਰ ਹੀ ਰਹੂਗਾ।
ਤੈਨੂੰ ਕਿਹਨੇ ਕਹਦਾ ਸ਼ਕਲ ਇੱਕ ਹੁੰਦੀ ਆ?
ਇਹਦੀ ਮੇਮਣੀ ਕਿਤੇ ਆ?
ਇੱਕ ਹੀ ਆ, ਗੌਰ ਕੀ ਆ।
ਐਵੇਂ ਹੁੰਦੀ ਆ ਇੱਕ ਬਿੱਲੀ ਸ਼ੇਰ ਦੀ।
ਤੁਸੀਂ ਲਾਤਾ ਪਏ ਬਾਈ ਯਾਰ।
ਉਹ ਨਕਸ਼ੇ ਤਾਂ ਇੱਕਾ ਚੱਲ। ਹੁਣ ਤੁਸੀਂ ਬਿੱਲੀ ਤੇ ਸ਼ੇਰ ਪਿੱਛੇ ਨਾ ਜਿੱਦ ਪੋ ਜੇ, ਤੁਸੀਂ ਮਸਾਂ ਸੌਦਾ ਕੀਤਾ।
ਨਹੀਂ ਐ ਚੱਲਦੇ ਆ ਸਾਡੇ ਸ਼ੇਰ।
ਆ ਵੀ ਪੈਸੇ ਬਾਈ ਗਿਣੀ ਜਾਂਦੇ ਆ, ਸੌਦਾ ਸਿਰੇ ਚੜ ਗਿਆ।
ਆ 500 ਗਿਣ ਆ ਲੈ ਕਰ ਬਾਈ ਓਏ।
ਬੱਚੇ ਤਿੰਨ, ਇਹਦੇ ਮਗਰ ਦੋ, ਇੱਕ ਸ਼ਰਾਇਆ ਫਿਰ ਇੱਕ ਗੱਡੀ ਉਹਦੇ ਮਗਰ ਇੱਕ ਹੈ। ਉਹਦੇ 17 17,000। ਆਹ ਲਾਲ ਤੇ ਉਹ ਛੇਰੀ ਖੜੀ ਉਧਰ।
ਸਹੀ ਆ ਬਾਈ। 35,000 ਦਾ ਸੌਦਾ ਹੋਇਆ ਬਾਈ ਜੀ। ਦੋ ਬੱਕਰੀਆਂ, ਦੋ ਹੀ ਬੱਚੇ ਆ ਮਗਰ। ਦੁਬਾਰਾ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਈ ਹਰਾਂ ਨੇ ਬਿਸ਼ਨੰਦੀ ਤੋਂ ਲਿਆਂਦਾ ਮਾਲ ਰੁਖਾਲਾ ਬੱਕਰਾ ਮੰਡੀ ਤੇ। ਹਰ ਬੁੱਧਵਾਰ ਦੋਸਤੋ ਇਹ ਮੰਡੀ ਲੱਗਦੀ ਆ। ਆਹ ਬੱਕਰੀ ਇੱਕ ਤਾਂ ਦੋਸਤੋ ਤੇ ਇੱਕ ਆਹ ਬੱਕਰੀ ਆ।
ਬੱਬੂ ਵੇਖਦਾ ਹੀ ਚੰਗਾ ਲੱਗਦਾ ਵਾ।
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ ਦੋਸਤੋ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ।